ਕਰਦੇ ਅੱਜ ਕੱਲ ਰਿਪਲਾਈ ਜੇ ਪਾ ਕੇ ਵਿੱਚ ਵਿੱਚ ਊਂ ਊਂ ਜੇ ਕਰੀ ਜਾਣਗੇ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ, ਅੱਜ ਵੀ ਕਹਿਣਾ ਵੀ ਜੇ ਮੈਂ ਰਿਪਲਾਈ ਪਾਉਣ ਤੇ ਨਾ ਕੱਲੇ ਕੱਲੇ ਤੇ ਐਲਬਮ ਕੱਢ ਦੂੰ ਮੈਂ ਕੱਲੇ ਕੱਲਾ। ਹੁਣ ਮੈਂ ਨਹੀਂ ਬੋਲੂੰਗਾ, ਹੁਣ ਗਾਣੇ ਬੋਲਣਗੇ ਅਗਲੇ। ਇਹ ਵੀ ਆਉਣ ਵਾਲੀ ਪੰਜ ਜਨਵਰੀ ਨੂੰ ਗਾਣਾ ਆਉਣਾ ਜੀ east side flow. ਉਹਦਾ ਵੀਡੀਓ, ਉਹਦੇ ਲਿਰਿਕਸ, ਉਹਦਾ ਟ੍ਰੇਲਰ ਜਿਵੇਂ ਕਲਮਾ ਫੜ ਕੇ ਥੱਪੜ ਮਾਰ ਦਿੰਦਾ ਨਾ, ਐ ਵੱਜੂਗਾ, ਦੇਖਿਓ। ਹੁਣ ਬੰਦ ਕਰਤਾ ਸਟੇਜਾਂ ਵਾਲਾ ਕੰਮ, ਓਕੇ ਆ। ਹੁਣ ਪੜਾਸ ਗਾਣੇ ਜਾਓ, ਠੀਕ ਹੈ ਜੀ।
ਉਹ ਕੱਲੀ ਕੱਲੀ ਗੱਲ ਗੀਤਾਂ 'ਚ ਪਰੋਈ ਪਈ ਐ, ਸਿੱਧੂ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਧੂ ਮੂਸੇ ਵਾਲੇ ਬਾਰੇ। ਸਭ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ SAPRA TV. ਸੋ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸ਼ੁਰੂ। ਆਪਣੇ ਇੰਡੀਆ ਟੂਰ ਦੇ ਦੌਰਾਨ ਜਦੋਂ ਸਿੱਧੂ ਮੂਸੇਵਾਲੇ ਨੇ ਲਾਈਵ ਸ਼ੋਅ ਦੌਰਾਨ ਆਪਣੇ ਆਉਣ ਵਾਲੇ ਗਾਣੇ east side flow ਬਾਰੇ ਆਪਣੇ ਫੈਨਸ ਨੂੰ ਦੱਸਿਆ ਸੀ, ਉਦੋਂ ਤੋਂ ਹੀ ਸਿੱਧੂ ਮੂਸੇਵਾਲੇ ਦੇ ਸਾਰੇ ਫੈਨਸ ਉਹਨਾਂ ਦੇ ਨਵੇਂ ਗਾਣੇ east side flow ਦੀ ਬਹੁਤ ਹੀ ਬੇਸਬਰੀ ਨਾਲ ਉਡੀਕ ਕਰ ਰਹੇ ਸਨ। ਤੇ ਅੱਜ ਉਹਨਾਂ ਦੇ ਸਾਰੇ ਫੈਨਸ ਨੂੰ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ east side flow ਰਿਲੀਜ਼ ਹੋ ਚੁੱਕਿਆ ਹੈ ਅਤੇ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਸਿੱਧੂ ਮੂਸੇਵਾਲੇ ਦੇ ਇਸ ਗਾਣੇ ਦੀ ਵੀਡੀਓ। ਨੀਚੇ ਦਿੱਤੇ ਗਏ ਕੁਝ ਸਪੈਸ਼ਲ comment ਤੇ ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਰਿਕੁਐਸਟ ਕਰਾਂਗੇ ਕਿ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਜਲਦੀ ਤੋਂ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਅਜਿਹੀਆਂ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹ comment. ਪਹਿਲਾ comment ਜਗਜੀਤ ਗਿੱਲ ਦਾ, ਜੋ ਕਿ ਕਹਿੰਦੇ ਨੇ ਇਹ ਗਾਣੇ ਦਾ ਤਾਂ ਔਜਲਾ ਵੀ ਫੈਨ ਹੋ ਜੂ, ਮਤਲਬ ਕਰਨ ਔਜਲਾ ਵੀ ਫੈਨ ਹੋ ਜੂਗਾ। ਦੂਜਾ comment ਸੰਜੂ ਸ਼ਰਮਾ ਕਹਿੰਦਾ ਤਿੰਨ ਚਾਰ ਕੁ ਗੀਤ ਲਿਖੇ ਸੀ, ਮਾਣ ਜਿਹਾ ਹੋਈ ਜਾਂਦਾ ਸੀ ਆਪਣੇ ਆਪ ਤੇ, ਪਰ ਹੁਣ ਮੈਂ ਕਹਿੰਨਾ ਪਾੜ ਹੀ ਦਿਆਂ ਵਰਕੇ, ਸਿੱਧੂ ਬਾਈ ਦੇ ਲੈਵਲ ਤੱਕ ਕਿੱਥੇ ਪਹੁੰਚਿਆ ਜਾਣਾ ਹੈ। ਤੀਜਾ comment ਹੁਣ ਸਿੱਧੂ ਮੂਸੇਵਾਲੇ ਦੀ ਹੀ ਕਿਸੇ ਫੇਕ ਆਈਡੀ ਨੇ ਨੀਚੇ comment ਕੀਤਾ, ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਤੇ ਹੁਣ ਆਖਰੀ comment ਜੋ ਹੈ ਫੇਕ ਆਈਡੀ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਤੋਂ ਬਣਾਈ ਗਈ ਤੇ ਉਹਨਾਂ ਨੇ comment ਕੀਤਾ ਹੈ, ਕਾਕਾ ਘਰੇ ਬਹਿ ਕੇ ਤਾਂ ਅਸੀਂ ਵੀ ਨਹੀਂ ਮਾਰੀਆਂ ਕਦੇ ਗੱਲਾਂ, ਤਾਂ ਹੁਣ ਸਾਡੇ ਤੋਂ ਵੀ ਉੱਪਰ ਲੰਘ ਗਿਆ, ਕੋਈ ਨਾ ਕਰਦੇ ਆ ਮੋਦੀ ਨਾਲ ਗੱਲ, ਕਰਦੇ ਆ ਤੇਰਾ ਵੀ ਕੋਈ ਹੱਲ। ਸੋ ਦੋਸਤੋ, ਇਹ ਤਾਂ ਸੀ ਕੁਝ ਕੁ comment. ਜੇ ਤੁਸੀਂ ਹੋਰ comment ਦੇਖਣਾ ਚਾਹੁੰਦੇ ਹੋ ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਤੁਹਾਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਕਿਵੇਂ ਲੱਗਿਆ comment ਕਰਕੇ ਜ਼ਰੂਰ ਦੱਸਿਓ। ਧੰਨਵਾਦ।